ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਬੜਾ ਇੱਕ ਸੈਂਸੇਸ਼ਨਲ ਕੇਸ ਹੋਇਆ, ਜਿਹਦੇ ਵਿੱਚ Hoshiarpur ਸਰਾਭਾ ਮਾਰਕੀਟ ਚੋਂ ਇੱਕ ਗੋਲਡਸਮਿਥ ਦੀ ਸ਼ਾਪ ਤੇ ਸਰਾਭਾ ਮਾ- ਸਰਾਫਾ ਮਾਰਕੀਟ 'ਚ ਇੱਕ ਰੋਬਰੀ ਹੋਈ, ਜਿਹਦੇ ਵਿੱਚ ਪ੍ਰਾਇਮਰਲੀ ਦੱਸਿਆ ਗਿਆ ਕਿ ਦੋ ਲੋਕ ਆਏ ਤੇ ਜਿਨ੍ਹਾਂ ਨੇ ਗੋਲਡਸਮਿਥ ਦੇ EMPLOYEE ਨੂੰ ਬੰਨ੍ਹ ਕੇ, ਉਹਦਾ ਮੂੰਹ ਬੰਨ੍ਹ ਕੇ, ਹੱਥ ਬੰਨ੍ਹ ਕੇ ਤੇ ਉੱਥੋਂ ਲਗਭਗ ਇੱਕ ਕਿਲੋ ਸੋਨਾ, ਤਿੰਨ ਕਿਲੋ ਚਾਂਦੀ ਤੇ ਲਗਭਗ ਤੇਈ ਲੱਖ ਰੁਪਏ ਜਿਹੜੇ ਹੈਗੇ ਉਹ ਲੁੱਟ ਕੇ ਲੈ ਗਏ। ਇਮੀਡੀਏਟਲੀ ਸਾਡੀ team, D S P city, S P D, incharge C I A, S H O city ਤੇ ਸਾਰਿਆਂ ਨੇ ਰਿਸਪੌਂਡ ਕੀਤਾ। ਇਮੀਡੀਏਟਲੀ ਪਹੁੰਚੇ, ਸਾਰੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਮੈਂ ਵੀ ਸਪੌਟ ਵਿਜ਼ਿਟ ਕੀਤਾ ਤੇ ਵਿਦਇਨ ਬਾਰਾਂ ਆਵਰਸ ਅਸੀਂ ਜਿਹੜਾ ਹੈਗਾ ਇਸ ਕੇਸ ਨੂੰ ਟਰੈਕ ਕਰ ਸਕੇ ਤੇ ਕ੍ਰੈਕ ਕਰਨ ਤੋਂ ਬਾਅਦ ਜਿਹੜਾ ਹੈਗਾ ਜਿਹੜੇ ਐਕਚੁਅਲ ਦੋਸ਼ੀ ਇੱਥੇ ਇਨਵੋਲਵ ਸੀਗੇ, ਉਹਨਾਂ ਨੂੰ ਵਿਦਇਨ ਚੌਵੀ ਆਵਰ ਅਸੀਂ ਅਰੈਸਟ ਕੀਤਾ। ਤੇ ਅਰੈਸਟ ਕਰਨ ਤੋਂ ਬਾਅਦ ਜਿਹੜੀ ਗੱਲ ਸਾਹਮਣੇ ਆਈ, ਉਹ ਗੱਲ ਸਾਹਮਣੇ ਆਈ ਕਿ ਜਿਹੜਾ ਗੋਲਡਸਮਿਥ ਦਾ EMPLOYEE ਸੀਗਾ ਇਹ, ਜਿਹਨੇ ਸਾਰਾ ਜਿਹੜਾ ਦੱਸ ਰਿਹਾ ਸੀਗਾ ਕਿ ਮੇਰੇ ਹੱਥ ਪਾਂਵ ਬੰਨ੍ਹ ਕੇ ਤੇ ਮੇਰੇ ਤੋਂ ਲੁੱਟ ਕੇ ਲੈ ਗਏ, ਉਹ he was part of the conspiracy ਤੇ ਉਹਨੇ ਜਿਹੜਾ ਹੈਗਾ ਆਪਣੇ ਅ, ਦੋ ਹੋਰ ਸਾਥੀਆਂ ਦੇ ਨਾਲ ਮਿਲ ਕੇ ਆ ਸਾਰਾ ਰੋਬਰੀ ਦਾ ਅ, ਅ, ਪੂਰੀ ਕਹਾਣੀ ਰਚੀ ਤੇ ਆਪਣੇ ਸਾਥੀਆਂ ਨਾਲ ਮਿਲ ਕੇ ਇਹਨੇ ਸਾਰੀ ਲੁੱਟ ਨੂੰ ਅੰਜਾਮ ਦਿਲਾਇਆ। ਇਹਦੇ ਸਾਥੀਆਂ ਨੂੰ ਸਾਡੀ ਟੀਮ ਨੇ ਕਰਨਾਲ ਤੋਂ ਜਾ ਕੇ ਅਰੈਸਟ ਕੀਤਾ ਲੇਟ ਨਾਈਟ ਤੇ ਤਿੰਨੋਂ ਦੋਸ਼ੀ ਹੁਣ ਸਾਡੀ ਹਿਰਾਸਤ 'ਚ ਹੈਗੇ, ਜਿਹਦੇ ਵਿੱਚ ਗੋਲਡਸਮਿਥ ਦਾ EMPLOYEE Yogesh Yadav, ਉਸ ਤੋਂ ਇਲਾਵਾ ਉਹਦੇ ਜਿਹੜੇ ਦੋ ਸਾਥੀ ਸੀਗੇ, ਇੱਕ ਕ੍ਰਿਸ਼ਨਾ ਕਪੂਰ ਤੇ ਇੱਕ ਸੰਦੀਪ ਕਪੂਰ। ਕ੍ਰਿਸ਼ਨਾ ਕਪੂਰ ਤੇ ਸੰਦੀਪ ਕਪੂਰ ਦੋਨੋਂ ਫਾਦਰ ਐਂਡ ਸਨ ਹੈ ਤੇ ਇਹਨਾਂ ਨੇ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ। ਸਾਡੀ ਟੀਮ ਨੇ ਉੱਥੇ ਦੋਨੋਂ ਦੋਸ਼ੀ ਕਾਬੂ ਕੀਤੇ ਕਰਨਾਲ ਕੇ, ਪਲੱਸ ਉਸ ਤੋਂ ਜਿਹੜਾ, ਅ, ਮੌਕੇ ਤੋਂ ਅ, ਅੱਠ ਸੌ ਗ੍ਰਾਮ ਗੋਲਡ ਰਿਕਵਰ ਕੀਤਾ ਗਿਆ, ਢਾਈ ਕਿਲੋ ਸਿਲਵਰ ਰਿਕਵਰ ਕੀਤੀ ਗਈ ਤੇ ਉਸ ਤੋਂ ਇਲਾਵਾ ਬਾਈ ਲੱਖ ਪੰਜਾਹ ਹਜ਼ਾਰ ਰੁਪਏ ਰਿਕਵਰ ਸਾਡੀ ਟੀਮ ਵੱਲੋਂ ਕੀਤੇ ਗਏ ਹੈਗੇ। ਇਸ ਕਰਕੇ ਇਸ ਕੇਸ 'ਚ ਜਿੰਨੀ ਵਾਰਦਾਤ 'ਚ ਅ, ਲੂਟ ਹੋਈ ਸੀਗੀ, ਉਹ ਸਾਰੀ ਦੀ ਸਾਰੀ ਐਜ਼ it is recover ਕਰ ਲਿੱਤੀ ਗਈ ਹੈਗੀ। ਬਾਕੀ ਜਿਹੜਾ ਅਮ, ਇਹਨਾਂ ਦਾ ਅ, ਤਿੰਨੋਂ ਬੰਦਿਆਂ ਦਾ ਜਿਹੜਾ ਹੈਗਾ ਉਹ ਫਰਦਰ ਰਿਮਾਂਡ ਲੈ ਕੇ ਅਸੀਂ ਹੋਰ ਇਨਵੈਸਟੀਗੇਟ ਕਰਾਂਗੇ ਕਿ ਕਿਤੇ ਕੋਈ ਹੋਰ ਕਿਸੇ ਦਾ ਇਨਵੋਲਵ।
ਯੋਗੇਸ਼ ਯਾਦਵ ਕਦੋਂ ਤੋਂ ਕੰਮ ਕਰ ਰਿਹਾ ਸੀ ਇਹਨਾਂ ਦੇ, ਤੇ ਜਿਹੜੇ ਸੰਦੀਪ ਔਰ ਕ੍ਰਿਸ਼ਨ ਹੈ, ਕਿਵੇਂ ਸੰਪਰਕ ਹੈ?
ਜਿਹੜਾ ਯੋਗੇਸ਼ ਹੈਗਾ, ਉਹ ਪਿਛਲੇ ਲਗਭਗ ਕਾਫੀ ਟਾਈਮ ਤੋਂ ਇਹਦਾ EMPLOYEE ਹੈਗਾ, ਬਟ ਪਿਛਲੇ ਲਗਭਗ ਇੱਕ ਮਹੀਨੇ ਤੋਂ ਜਿਹੜਾ ਹੈਗਾ ਉਹ ਮਾਲਿਕ ਇਹਨਾਂ ਦਾ ਬਾਹਰ ਗਿਆ ਵਾ ਸੀਗਾ ਛੁੱਟੀ ਤੇ ਤੇ ਛੁੱਟੀ ਮਨਾਉਣ ਦੇ ਹਿਸਾਬ ਨਾਲ, ਤੇ ਪਿਛਲੇ ਇੱਕ ਮਹੀਨੇ ਤੋਂ ਲਗਭਗ ਆਹੀ ਇਹਦਾ ਇੰਚਾਰਜ ਸੀਗਾ। ਇਹਦੇ ਨਾਲ ਇਹਦਾ ਇੱਕ ਕੋ EMPLOYEE ਹੈਗਾ ਜਿਹੜਾ ਜਿਹਦਾ ਨਾਮ ਖੁਸ਼ਹਾਲ ਪੀਕਾ ਜੀ ਹੈਗਾ ਤੇ ਉਹ ਦੋਨੋਂ ਸ਼ਾਪ ਸੰਭਾਲ ਰਹੇ ਸੀਗੇ। ਸਾਰਾ ਟ੍ਰਾਂਜੈਕਸ਼ਨ ਔਰ ਸਾਰਾ ਟ੍ਰੇਡ ਦੋਨੋਂ ਹੀ ਕਰ ਰਹੇ ਸੀਗੇ ਤੇ ਇਹਨਾਂ ਨੇ ਫਿਰ ਇਸਨੇ ਯੋਗੇਸ਼ ਨੇ ਜਿਹੜਾ ਹੈਗਾ ਆਹ ਸਾਰਾ ਕੰਸਪਾਇਰ ਕੀਤਾ। ਜਿਹੜੀ ਚੀਜ਼ ਸਾਹਮਣੇ ਹਾਲੇ ਪ੍ਰੀਲਿਮਿਨਰੀ ਜਿਹੜੀ ਆਈ ਹੈਗੀ, ਉਹ ਆਈ ਹੈਗੀ ਕਿ ਵੀ ਇਹਦਾ ਆਪਣੇ ਮਾਲਿਕ ਦੇ ਨਾਲ ਤਿੰਨ ਚਾਰ ਲੱਖ ਰੁਪਏ ਦਾ ਰੌਲਾ ਸੀਗਾ ਤੇ ਉਹ ਮਾਲਿਕ ਤੋਂ ਪੈਸੇ ਲੈਣੇ ਸੀ ਕਿ ਕੁਝ ਯੋਗੇਸ਼ ਦਾ, ਜੋ ਉਹਨੇ ਕਲੇਮ ਕੀਤਾ।
ਯੋਗੇਸ਼ ਦਾ ਰੌਲਾ ਸੀ।
ਹਾਲੇ ਇਹਨਾਂ ਦੇ ਓਨਰ ਨੇ ਆਉਣਾ ਹੈਗਾ, ਮੇਬੀ ਕੀ ਨਿਕਲੇਗਾ ਕੀ ਨਹੀਂ, ਉਹ ਤੋਂ ਬਾਅਦ ਚ ਅਸੀਂ ਇਨਵੈਸਟੀਗੇਸ਼ਨ ਚ ਨਿਕਲ ਕੇ ਆਏਗਾ। ਤੇ ਉਹਨੇ ਜਿਹੜਾ ਹੈਗਾ ਇਸ ਇਸ ਕਰਕੇ ਆਪਣੇ ਪੈਸੇ ਦੀ ਗੱਲ ਦੇ ਨਾਲ ਨਾਲ ਮਾਲਿਕ ਤੋਂ ਇੱਕ ਰੰਜਿਸ਼ਨ ਔਰ ਲਾਲਚ ਚ ਆ ਕੇ ਇਹਨੇ ਸਾਰੀ ਅ, ਵਾਰਦਾਤ ਨੂੰ ਅੰਜਾਮ ਦਿੱਤਾ।
ਸਰ, ਅੱਧਾ ਕਿਲੋ ਚਾਂਦੀ ਤੇ ਪੰਜਾਹ ਹਜ਼ਾਰ ਕਿੱਥੇ ਇਹਨਾਂ ਨੇ ਖਰਚ ਕੀਤਾ ਇਹਨਾਂ ਜਾਂ ਚਾਂਦੀ ਕਿੱਥੇ ਖਤਮ?
ਆਰੋਪੀਆਂ ਦਾ ਪਹਿਲਾ ਮਾਮਲਾ ਕੋਈ ਦਰਜ
ਨਹੀਂ ਨਹੀਂ, ਇਹ ਤਾਂ ਨਹੀਂ ਹੈਗਾ। ਜਦੋਂ ਇਹਨਾਂ ਨੇ ਰਿਪੋਰਟ ਕੀਤਾ, ਉਦੋਂ ਇਹਨਾਂ ਨੇ ਲਮਸਮ ਇੱਕ ਕਿਲੋ ਸੋਨਾ ਤੇ ਤਿੰਨ ਕਿਲੋ ਚਾਂਦੀ ਤੇ ਤੇਈ ਲੱਖ ਰੁਪਏ ਇਹਨਾਂ ਨੇ ਕਲੇਮ ਕੀਤੇ। ਜਿਹੜੇ ਅਕਾਊਂਟਸ ਇਹਨਾਂ ਦੇ ਹੈਗੇ ਤੇ ਅਕਾਊਂਟ ਬੁੱਕਸ ਹੈਗੇ ਤੇ ਉਹਦੇ ਹਿਸਾਬ ਨਾਲ ਕੈਲੀਬ੍ਰੇਟ ਕਰਕੇ ਇਹਨਾਂ ਦੇ ਓਨਰ ਆ ਰਹੇ ਹੈਗੇ, ਉਹ ਐਗਜ਼ੈਕਟ ਫਿਗਰ ਨਿਕਲ ਕੇ ਆ ਜਾਏਗੀ ਸਾਹਮਣੇ ਕਿ ਵੀ ਐਕਚੁਅਲ ਚ ਕਿੰਨਾ ਹੋ ਸਕਦਾ ਹੈਗਾ। ਕਿ ਵੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਪਿਛਲੇ ਇੱਕ ਮਹੀਨੇ ਤੋਂ ਆ ਬੰਦਾ ਖੁਦ ਹੀ ਸ਼ਾਪ ਦਾ ਓਨਰ ਹੈਗਾ ਤੇ ਹੋ ਸਕਦਾ ਹੈ ਕੁਝ ਇਹਨੇ ਗੋਲਡ ਇਹਨਾਂ ਨੂੰ ਦਿੱਤਾ ਹੋਵੇ, ਕੁਝ ਜਿਹੜਾ ਹੈਗਾ ਖੁਦ ਦੇ ਖੁਰਦ ਕਰਤਾ ਹੋਵੇ, ਹੋ ਸਕਦਾ ਹੈਗਾ ਐਕਚੁਅਲ ਚ ਇੰਨਾ ਹੀ ਗਿਆ ਹੋਵੇ। ਤੇ ਉਹਨੇ ਲਮਸਮ ਚ ਦੱਸਿਆ ਹੈਗਾ। ਸਾਡੇ ਵੱਲੋਂ ਜਿਹੜੀ ਰਿਕਵਰੀ ਕੀਤੀ ਗਈ ਹੈ ਕਿ as it is hundred percent recovery ਜਿਹੜੀ ਹੈਗੀ ਉਹ ਆ ਗਈ, ਤਾਂ which is close to the claimed figure.
Sir, ਕਿੰਨੇ ਸਮੇਂ ਦੇ ਵਿੱਚ ਇਹ ਸਾਰੇ ਘਟਨਾ ਨੂੰ ਅੰਜਾਮ ਦੇ ਕੇ ਫਰਾਰ ਹੋਏ?
ਜਿਹੜਾ ਆ ਇਨਸੀਡੈਂਟ ਹੋਇਆ, ਲਗਭਗ ਅੱਧੇ ਘੰਟੇ ਦਾ ਇਨਸੀਡੈਂਟ ਸੀਗਾ, ਜਿਹਦੇ ਵਿੱਚ ਬੰਦਾ ਆਂਦਾ ਹੈਗਾ, ਸਾਰੀ ਵਾਰਦਾਤ ਨੂੰ ਅੰਜਾਮ ਦੇ ਕੇ ਵਾਪਸ ਨਿਕਲ ਜਾਂਦਾ ਹੈਗਾ। ਤੇ ਇਹ 'ਚ ਇੱਕ ਸਸਪੀਸ਼ਨ ਵਾਲੀ ਗੱਲ ਆ ਵੀ ਸੀਗੀ ਕਿ ਉਹ ਵਾਰਦਾਤ ਤੋਂ ਕਾਫੀ ਦੇਰ ਬਾਅਦ ਇੱਥੇ ਆਪਣੇ ਸਰਾਫਾ ਮਾਰਕੀਟ ਦੇ ਪ੍ਰਧਾਨ ਜੀ ਬੈਠੇ ਹੈਗੇ, ਉਹਨਾਂ ਨੂੰ ਲਗਭਗ ਇੱਕ ਡੇਢ ਘੰਟੇ ਬਾਅਦ ਇੰਟੀਮੇਸ਼ਨ ਉਹਨਾਂ ਨੇ ਦਿੱਤੀ ਕਿ ਵੀ ਜਿਹੜਾ ਹੈਗਾ ਉਹ ਇਨਸੀਡੈਂਟ ਹੋਇਆ ਹੈਗਾ।
ਉੱਥੇ ਇੱਕ ਇਕੱਲੇ ਹੀ ਗਿਆ ਕਿ ਸਾਥੀ ਨੂੰ ਕੀਤਾ ਉਹ ਤੇ?
ਨਹੀਂ, ਇਹਦਾ ਜਿਹੜਾ ਫਾਦਰ ਸੀ ਉਹ ਬਾਹਰ ਮੌਜੂਦ ਸੀਗਾ। ਇਹਨਾਂ ਨੇ ਜਿਹੜਾ ਹੁਣ ਪੁੱਛਤਾਛ ਤੋਂ ਸਾਹਮਣੇ ਆਇਆ ਹੈਗਾ ਕਿ ਲੁਧਿਆਣੇ ਤੱਕ ਬੱਸ 'ਤੇ ਬੈਠ ਕੇ ਆਏ ਕਰਨਾਲ ਤੋਂ। ਲੁਧਿਆਣੇ ਤੋਂ ਉਹਨਾਂ ਨੇ ਇੱਕ ਟੈਕਸੀ ਹਾਇਰ ਕੀਤੀ, ਜਿਹੜੀ ਟੈਕਸੀ ਇੱਥੇ ਸੀਗੀ, ਤੇ ਫਾਦਰ ਟੈਕਸੀ 'ਚ ਬੈਠਾ ਸੀਗਾ ਤੇ ਫਿਰ ਅ, ਉਹ ਉੱਥੇ ਜਾ ਕੇ ਟੈਕਸੀ ਲੈ ਕੇ ਵਾਪਸ ਲੁਧਿਆਣਾ ਗਏ, ਲੁਧਿਆਣਾ ਤੋਂ ਫੇਰ ਵਾਪਸ ਬੱਸ 'ਤੇ ਬੈਠ ਕੇ ਗਏ।
ਇਹਨਾਂ ਤੋਂ ਪਹਿਲਾਂ ਕੋਈ ਮਾਮਲਾ ਸਰ ਦਰਜ ਹੈ, ਕਿੰਨੇ ਬੰਦੇ ਆਰੋਪੀ?
ਨਹੀਂ ਨਹੀਂ, ਹਾਲੇ ਤੱਕ ਕੋਈ ਕ੍ਰਿਮੀਨਲ ਰਿਕਾਰਡ ਸਾਹਮਣੇ ਨਹੀਂ ਆਇਆ ਹੈਗਾ। ਅਸੀਂ ਹੋਰ ਵੈਰੀਫਾਈ ਕਰ
ਇੱਕ ਟੈਕਸੀ ਵਾਲੇ ਦਾ ਇਨਵੋਲਵਮੈਂਟ ਕੋਈ ਤਾਂ ਹੈ ਇਸ ਚ?
ਨਹੀਂ ਨਹੀਂ, ਐਜ਼ ਸੱਚ ਕੋਈ ਸਾਹਮਣੇ ਨਹੀਂ ਆਇਆ ਹੈਗਾ। ਅਸੀਂ ਹੋਰ ਵੈਰੀਫਾਈ ਕਰਾਂਗੇ ਉਸ ਐਂਗਲ।
ਸਰ, ਇਹ ਰਹਿਣ ਵਾਲੇ ਕਿੱਥੋਂ ਦੇ ਆ?
ਜਿਹੜਾ ਇੱਕ ਅਕਿਊਜ਼ਡ ਹੈਗਾ ਯੋਗੇਸ਼ ਯਾਦਵ, ਉਹ ਆਪਣਾ ਮਹਾਰਾਸ਼ਟਰ ਦਾ ਰਹਿਣ ਵਾਲਾ ਹੈਗਾ। ਦੂਜੇ ਦੋ ਅਕਿਊਜ਼ਡ ਜਿਹੜੇ ਉਹਦੇ ਸਾਥ ਜਿਹੜੇ ਵਾਰਦਾਤ 'ਚ ਅੰਜਾਮ ਦਿੱਤਾ ਜਿਨ੍ਹਾਂ ਨੇ, ਕ੍ਰਿਸ਼ਨਾ ਕਪੂਰ ਤੇ ਸੰਦੀਪ ਕਪੂਰ, ਉਹ ਕਰਨਾਲ ਦੇ ਰਹਿਣ ਵਾਲੇ। ਜੀ, thank you.
Sir.